ਸਤਲੁਜ ਪ੍ਰੈਸ ਕਲੱਬ ਸਮੂਹ ਰਜਿਸਟਰ ਉਹਨਾਂ ਵੱਲੋਂ ਭੇਜਿਆ ਗਿਆ। ਪਰਿਵਾਰ ਪ੍ਰਵਾਨ ਕਰੇ, ਮਹਾਂਪੁਰਸ਼ ਪ੍ਰਵਾਨ ਕਰਨ। ਗਿਆਨੀ ਦਿੱਤ ਸਿੰਘ ਪ੍ਰਤੀਨਿਧ ਖਾਲਸਾ ਦੀਵਾਨ, ਜਿਸ ਦਾ ਦਾਸ ਮੁੱਖ ਸੇਵਾਦਾਰ ਹੈ, ਉਹਦੇ ਵੱਲੋਂ ਵੀ ਇਹ ਸ਼ੋਕ ਸੰਦੇਸ਼ ਆਇਆ। ਸਤਿਕਾਰਯੋਗ ਹਰਪਾਲ ਸਿੰਘ ਜੀ ਚਾਹਲ ਤੇ ਭਗਤ ਸਿੰਘ ਜੀ, ਸਵਰਨ ਸਿੰਘ ਜੀ, ਗੁਰਨਾਮ ਸਿੰਘ ਜੀ ਬਿਜਲੀ, ਇਹਨਾਂ ਸਾਰਿਆਂ ਵੱਲੋਂ, ਦਾਸ ਵੱਲੋਂ ਇਹ ਸ਼ੋਕ ਸੰਦੇਸ਼ ਆਇਆ। ਸਤਿਕਾਰਯੋਗ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਦਾ ਜਿਹੜਾ ਦਿਨ ਹੈ ਨਾ ਭੁੱਲਣ ਵਾਲਾ ਦਿਨ ਹੈ, ਕਿਉਂਕਿ ਅੱਜ ਇੱਕ ਵਿਅਕਤੀ ਜਿਹੜਾ ਕਿ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਨੇ, ਮਨਪ੍ਰੀਤ ਸਿੰਘ, ਬਾਬਾ ਗੁਰਚਰਨ ਸਿੰਘ ਲੰਗਰਾਂ ਵਾਲੇ ਦੇ ਜਿਹੜੇ ਸੁਪੁੱਤਰ ਸੀ, ਅੱਜ ਉਹਨਾਂ ਦੇ ਜਿਹੜੇ ਪਾਠ ਦੇ ਭੋਗ ਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਪਰ ਲੇਕਿਨ ਬਾਬਾ ਜੀ ਲੰਗਰਾਂ ਵਾਲੇ, ਜਿਨ੍ਹਾਂ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਨਾਮ ਲੰਗਰਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਤੇ ਭਾਈ ਮਨਪ੍ਰੀਤ ਸਿੰਘ ਜਿਹੜਾ ਕਿ ਇਸ ਦੁਨੀਆ ਦੇ ਵਿੱਚੋਂ ਵਕਤ ਤੋਂ ਪਹਿਲਾਂ ਚਲਾ ਗਿਆ ਹੈ, ਉਸ ਦੇ ਨੂੰ ਜਿਹੜਾ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਬਹੁਤ ਸਾਰੇ ਜਿਹੜੇ ਮਹਾਂਪੁਰਸ਼ ਅੱਜ ਦੁਲਚੀ ਮਾਜਰਾ ਵਿਖੇ ਪਹੁੰਚੇ ਸਨ। ਤੇ ਬਾਬਾ ਗੁਰਚਰਨ ਸਿੰਘ ਲੰਗਰਾਂ ਵਾਲੇ ਧੰਨ ਹੈ, ਜਿਨ੍ਹਾਂ ਨੇ ਵਿਚਾਰਿਆਂ ਨੇ ਇਹ ਐਡਾ ਵੱਡਾ ਦੁੱਖ ਜਿਹੜਾ ਆਪਣਾ ਸਿਹਾ ਤੇ ਨਾਲ ਅੱਜ ਇਸ ਦੁੱਖ ਦੇ ਦਿਨ ਇੱਕ ਵਿਸ਼ੇਸ਼ ਤੌਰ ਤੇ ਜਿਹੜਾ ਖੂਨਦਾਨ ਦਾ ਕੈਂਪ ਕੀਤਾ ਲਗਾਇਆ ਹੋਇਆ ਜੀ। ਬਿਲਕੁਲ ਬਹੁਤ ਸਾਰੀ ਸੰਗਤਾਂ ਵੱਲੋਂ ਖੂਨਦਾਨ ਜਿਹੜਾ ਕੀਤਾ ਗਿਆ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਤੇ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਤਾਂ ਚਲੋ ਕਿਆ ਸੀ ਕਿਆ ਬਣ ਗਿਆ।
ਬਿਲਕੁਲ ਜੀ, ਬਾਬਾ ਗੁਰਚਰਨ ਸਿੰਘ ਜੀ ਲੰਗਰਾਂ ਵਾਲੇ ਬਹੁਤ ਉਹਨਾਂ ਦੀ ਸਮਾਜ ਨੂੰ ਦੇਣ ਹੈ। ਕਿਸਾਨੀ ਸੰਘਰਸ਼ ਵਿੱਚ ਬਹੁਤ ਵੱਡੀ ਉਹਨਾਂ ਵੱਲੋਂ ਸੇਵਾ ਕੀਤੀ ਗਈ। ਹੁਣ ਵੀ ਪਟਨਾ ਸਾਹਿਬ, ਹਜੂਰ ਸਾਹਿਬ ਅਤੇ ਇੱਥੇ ਪੰਜਾਬ ਦੇ ਜਿੱਥੇ ਵੀ ਲੋੜ ਪੈਂਦੀ ਉੱਥੇ ਲੰਗਰ ਲੈ ਕੇ ਹਾਜ਼ਰ ਹੁੰਦੇ ਨੇ ਤੇ ਆਸ਼ਰਮ ਵੀ ਲੋੜਵੰਦ ਬਜ਼ੁਰਗਾਂ ਦੇ ਲਈ ਚਲਾ ਰਹੇ ਨੇ। ਪਿਛਲੇ ਦਿਨੀ ਉਹਨਾਂ ਦੇ ਛੋਟੇ ਬੇਟੇ ਮਨਪ੍ਰੀਤ ਸਿੰਘ, ਜੋ ਉਹਨਾਂ ਦਾ ਕਾਰਜ ਸੇਵਾ ਸੰਭਾਲ ਅੱਗੇ ਹੋ ਕੇ ਕਰਦੇ ਸੀ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਅਚਾਨਕ ਅਕਾਲ ਚਲਾਣਾ ਕਰ ਗਏ। ਪਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿੱਥੇ ਭੋਗ ਤੇ ਸ਼ਰਧਾਂਜਲੀ ਸਮਾਗਮ ਕਰਵਾਇਆ ਜਾ ਰਿਹਾ, ਉੱਥੇ ਖੂਨਦਾਨ ਕੈਂਪ ਵੀ ਲਗਵਾਇਆ ਜਾ ਰਿਹਾ। ਬਾਬਾ ਜੀ ਵੱਲੋਂ ਐਂਬੂਲੈਂਸ ਚਲਾਉਣ ਦਾ ਵੀ ਐਲਾਨ ਕੀਤਾ ਗਿਆ ਹੈ। ਸੋ ਲੋੜ ਹੈ ਕਿ ਚੰਗੇ ਪਾਸੇ ਜਿਹੜਾ ਸਾਡਾ ਜੀਵਨ ਲੱਗਦਾ, ਭਾਵੇਂ ਅਸੀਂ ਘੱਟ ਜਿਈਏ, ਨਹੀਂ ਵੱਡੀਆਂ ਉਮਰਾਂ ਦਾ ਵੀ ਕੋਈ ਫਿਰ ਫਾਇਦਾ ਨਹੀਂ ਹੁੰਦਾ ਜੇਕਰ ਸਮਾਜ ਦੇ ਵਿੱਚ ਅਸੀਂ ਇੱਦਾਂ ਹੀ ਚਲੇ ਜਾਈਏ। ਪਰ ਇੱਕ ਉਹ ਨੌਜਵਾਨ ਸੀ ਜਿਨ੍ਹਾਂ ਨੂੰ ਅੱਜ ਪੂਰੇ ਪੰਜਾਬ ਦੇ ਵਿੱਚੋਂ ਇੱਕ ਇਕੱਠ ਹੋਇਆ ਏ ਤੇ ਲੋਕੀ ਯਾਦ ਕਰਦੇ ਨੇ। ਬਾਹਰੋਂ ਵੀ ਗੁਰਧਾਮਾਂ ਤੋਂ, ਬਾਹਰਲੇ ਸੂਬਿਆਂ ਤੋਂ ਇੱਥੇ ਜਥੇਦਾਰ ਸਾਹਿਬਾਨ ਉਹਨਾਂ ਦੇ ਸੰਦੇਸ਼ ਪਹੁੰਚੇ ਨੇ। ਸੋ ਭਾਵੇਂ ਸਾਨੂੰ ਦੁੱਖ ਵੀ ਹੈ, ਪਰ ਇੱਕ ਅਸੀਂ ਇਹ ਵੀ ਮਾਣ ਮਹਿਸੂਸ ਕਰਦੇ ਹਾਂ ਉਹਨਾਂ ਤੇ ਕਿ ਜਿੰਨਾ ਚਿਰ ਵੀ ਉਹ ਜਿਉਏ ਨੇ ਬਹੁਤ ਸੇਵਾ ਸਮਾਜ ਦੀ ਕਰਕੇ ਗਏ ਨੇ।
ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਇੱਥੇ ਜ਼ਰੂਰ ਕਹਾਂਗੇ ਕਿ ਜਿਵੇਂ ਕਿ ਬਾਬਾ ਜੀ ਗੁਰਚਰਨ ਸਿੰਘ ਲੰਗਰਾਂ ਵਾਲਿਆਂ ਵੱਲੋਂ ਇਹ ਕੀਤਾ ਗਿਆ ਸ਼ੋਕ, ਜਿਹੜੇ ਲੋਕ ਇੱਥੇ ਨਹੀਂ ਪਹੁੰਚ ਸਕੇ, ਜਿਹੜੀਆਂ ਰੂਹਾਂ ਇੱਥੇ ਨਹੀਂ ਪਹੁੰਚ ਸਕੀਆਂ, ਉਹਨਾਂ ਵੱਲੋਂ ਸ਼ੋਕ ਸੰਦੇਸ਼ ਜਿਹੜੇ ਹੈ ਭੇਜੇ ਗਏ ਨੇ। ਬਾਬਾ ਜੀ ਇੱਧਰ ਆਇਓ ਜਰਾ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਨਪ੍ਰੀਤ ਸਿੰਘ ਜੋ ਕਿ ਗੁਰੂ ਘਰਾਂ ਦੀ ਜਿਹੜੀ ਬਿਲਡਿੰਗਾਂ ਦੀ ਕਾਰ ਸੇਵਾ ਕਰ ਰਹੇ ਸਨ, ਤੇ ਉਹ ਅੱਜ ਉਹਨਾਂ ਦੀ ਅੰਤਮ ਅਰਦਾਸ ਕੀਤੀ ਗਈ ਹੈ।
ਸਮੂਹ ਜਥੇਬੰਦੀਆਂ, ਸੰਤ ਮਹਾਂਪੁਰਖ ਉਹਦੀ ਆਤਮਾ ਦੀ ਸ਼ਾਂਤੀ ਲਈ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਉਹਨਾਂ ਦੇ ਨਾਲ ਨਾਲ ਖੂਨਦਾਨ ਕੈਂਪ ਲੱਗਿਆ ਹੋਇਆ। ਸੋ ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਬਾਬਾ ਗੁਰਚਰਨ ਸਿੰਘ ਦੁਰਜੀ ਮਾਜਰਾ ਜੋ ਕਿ ਲੰਗਰਾਂ ਦੀ ਸੇਵਾ ਕਰ ਰਹੇ ਆ, ਉਹਨਾਂ ਨੂੰ ਵੀ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਮੈਂ ਇੱਕ ਇੱਥੇ ਹੋਰ ਗੱਲ ਦੱਸਣਾ ਚਾਹਾਂਗਾ ਕਿ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਕੋਲ ਬੇਅੰਤ ਮਾਇਆ ਹੁੰਦੀ ਹੈ, ਕੋਈ ਇਹ ਬਹੁਤ ਸਾਰੇ ਇਹੋ ਜਿਹੇ ਲੋਕ ਹੈ ਜਿਨ੍ਹਾਂ ਕੋਲ ਬਿਲਕੁਲ ਮਾਇਆ ਨਹੀਂ ਹੁੰਦੀ ਔਰ ਲੋੜਵੰਦ ਹੁੰਦੇ ਹੈ। ਪਰ ਲੇਕਿਨ ਮੈਂ ਦੇਖਦਾ ਕਿ ਜਿਨ- ਜਿਹੜੇ ਲੋਕਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਜਿਵੇਂ ਬਾਬਾ ਜੀ ਗੁਰਚਰਨ ਸਿੰਘ ਲੰਗਰਾਂ ਵਾਲੇ, ਉਹ ਵੀ ਮਦਦ ਕਰਦੇ ਨੇ ਤੇ ਇੱਧਰ ਬਾਬਾ ਜੀ ਵੀ ਅਹ, ਖੂਨਦਾਨ ਕੀਤਾ ਜਾ ਰਿਹਾ। ਹਾਂਜੀ ਬਾਬਾ ਜੀ, ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲੱਗ ਰਿਹਾ ਤੁਸੀਂ ਖੂਨਦਾਨ ਕੈਂਪ ਕਰ ਰਹੇ ਹੋ?
ਦੇਖੋ ਜੀ, ਇਹ ਤਾਂ ਬਹੁਤ ਵਧੀਆ ਹੈਗਾ ਕਿਉਂਕਿ ਸਾਡਾ ਸਰੀਰ ਇਹਦੇ ਨਾਲ ਇੱਕ ਤਾਂ ਫਰੈਸ਼ ਹੁੰਦਾ, ਦੂਸਰਾ ਹੈ ਵੀ ਜੇ ਸਾਡਾ ਜਿਹੜਾ ਖੂਨ ਹੈ ਕਿਸੇ ਲੋੜਵੰਦ ਦੇ ਕੰਮ ਆ ਜਾਵੇ ਤਾਂ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਇਹ ਰੋਲ ਹੋਏਗਾ। ਸਾਡੇ ਖੂਨ ਦੇ ਕਤਰੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਵੇ, ਇਹ ਸਭ ਤੋਂ ਵੱਡਾ ਆਪਾਂ ਡੋਨੇਸ਼ਨ ਕਹਿ ਸਕਦੇ ਹਾਂ ਜਾਂ ਦਾਨ ਕਹਿ ਸਕਦੇ ਹਾਂ। ਸੋ ਦੂਸਰਾ ਇਹ ਹੈਗਾ ਵੀ ਅੱਜ ਸਮਾਜ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਹੈ, ਕਿਉਂਕਿ ਅੱਜ ਦੇ ਯੁੱਗ ਵਿੱਚ ਤੁਸੀਂ ਕਿਤੇ ਪੀਜੀਆਈ ਜਾ ਕੇ ਦੇਖੋ, ਚੰਡੀਗੜ੍ਹ ਦੇ ਕਿਸੇ ਵੀ ਹਸਪੀਟਲ ਜਾ ਕੇ ਦੇਖੋ, ਬਹੁਤੇ ਲੋਕ ਇਸ ਤਰ੍ਹਾਂ ਦੇ ਨਾਲ ਸ਼ਿਕਾਰ ਹੋ ਜਾਂਦੇ ਆ, ਮੌਤ ਦਾ ਸ਼ਿਕਾਰ ਹੋ ਜਾਂਦੇ ਆ, ਉਹਨਾਂ ਨੂੰ ਖੂਨ ਨਹੀਂ ਮਿਲਦਾ। ਸੋ ਇਸ ਕਰਕੇ ਅੱਜ ਬਾਬਾ ਗੁਰਚਰਨ ਸਿੰਘ ਜੀ ਨੇ ਆਪਣੇ ਬੇਟੇ ਦੀ ਜਿੱਥੇ ਅੰਤਿਮ ਅਰਦਾਸ ਭਾਈ ਮਨਪ੍ਰੀਤ ਸਿੰਘ ਦੀ ਕੀਤੀ, ਉੱਥੇ ਆ ਸੰਗਤ ਦੇ ਸਹਿਯੋਗ ਨਾਲ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਾਇਆ, ਇਹਦੇ ਵਿੱਚ ਮੇਰਾ ਖਿਆਲ ਆ ਵੀ ਆਪਾਂ ਨੂੰ ਸਾਰਿਆਂ ਨੂੰ ਬਣਦਾ ਯੋਗਦਾਨ ਪਾਉਣਾ ਚਾਹੀਦਾ। ਸੋ ਇਸ ਕਰਕੇ ਸਾਡੇ ਮਨ ਦੇ ਵਿੱਚ ਵੀ ਆਇਆ ਵੀ ਆਪਾਂ ਜੇ ਕੁਝ ਹੋਰ ਨਹੀਂ ਕਰ ਸਕਦੇ, ਇਹ ਵੀ ਇੱਕ ਸਮਾਜ ਸੇਵਾ ਹੈ, ਅਸੀਂ ਸਮਾਜ ਸੇਵਾ ਵਾਸਤੇ ਹੀ ਇਹ ਡੋਨੇਸ਼ਨ ਦੇ ਰਹੇ ਹਾਂ।
ਜੀ, ਬਹੁਤ ਵਧੀਆ ਜਿਹੜਾ ਤੁਹਾਡੇ ਵਿਚਾਰ ਹੈ ਤੇ ਅੱਜ ਦਾ ਜਿਹੜਾ ਮੈਡੀਕਲ ਔਰ ਲੰਗਰ ਜਿਹੜਾ ਚੱਲ ਰਿਹਾ ਹੈ ਤੇ ਆਪਾਂ ਚਾਹਾਂਗੇ ਕਿ ਸਾਰੇ ਜਣੇ ਆਪਾਂ ਇੱਕ ਉਪਰਾਲਾ ਕਰੀਏ ਕਿ ਉਸ ਅ, ਮਨੁੱਖਤਾ ਦੇ ਵਾਸਤੇ ਕੁਝ ਨਾ ਕੁਝ ਕਰਕੇ ਜਾਈਏ। ਧੰਨਵਾਦ।
ਥੋੜੇ ਜਿਹੇ ਸਮੇਂ ਦੇ ਵਿੱਚ ਹੀ ਮਨਪ੍ਰੀਤ ਸਿੰਘ ਦੇ ਨਾਂ ਤੇ ਅਤੇ ਉਹਦੀ ਮਾਂ ਦੇ ਨਾਂ ਤੇ ਨਾ ਇੱਕ ਐਂਬੂਲੈਂਸ ਵੈਨ ਨਵੀਂ ਲੈ ਕੇ ਉਹ ਸੰਗਤ ਦੀ ਸੇਵਾ ਦੇ ਵਿੱਚ ਚਲਾਈ ਜਾਊਗੀ। ਮੈਂ ਤਾਂ ਅੱਜ ਹੀ ਮੰਗਾ ਲੈਣੀ ਸੀ, ਪਰ ਬੇਟੇ ਦੇ ਕਹਿਣ ਕਾਰਨ ਵੀ ਪਹਿਲਾਂ ਦੇਖੀਏ ਮਨਪ੍ਰੀਤ ਨਾਲ ਕਿਹਦਾ ਦੇਣਾ ਹੈ, ਲੈਣੇ ਵਾਲੀ ਬਾਅਦ ਦੀ ਗੱਲ ਆ, ਪਹਿਲਾਂ ਜਿਹਦਾ ਦੇਣਾ ਉਹ ਆਪਾਂ ਨਿਬੇੜੀਏ, ਉਹ ਤੋਂ ਬਾਅਦ ਇਹ ਕਾਰਜ ਰਮਾਂਗੇ। ਪਰ ਜ਼ਰੂਰ ਇੱਕ ਉਹ ਯਾਦ ਉਹਦੀ ਬਣੀ ਰਹੂਗੀ, ਉਹਦੀ ਮਾਂ ਤੇ ਮਨਪ੍ਰੀਤ ਦੀ ਉਹ ਇੱਕ ਵੈਨ ਨਵੀਂ ਅਸੀਂ ਚਲਾਵਾਂਗੇ ਰੋਪੜ ਸ਼ਹਿਰ ਚੋਂ, ਤਾਂ ਕਿ ਉਹ ਲੋੜਵੰਦਾਂ ਦੀ ਜਿਹੜੀ ਲੋੜ ਨੂੰ ਪੂਰੀ ਕਰੀ ਜਾਵੇ। ਇਹ ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣਿਓ। ਅਸੀਂ ਭਾਈ ਬੱਗੇ ਨੂੰ ਦਸ ਬੋਰੀਆਂ ਸੀਮਿੰਟ, ਦਸ ਬੋਰੀਆਂ ਕਾਕਾ ਸਿੰਘ ਜੀ ਵੱਲੋਂ ਇਸ ਬੱਚੇ ਦੇ ਮਕਾਨ ਵਾਸਤੇ ਦਿੱਤੀਆਂ ਜਾ ਰਹੀਆਂ। ਦੋ ਤਿੰਨ ਚੈਨਲਾਂ ਤੇ ਵੀ ਅਸੀਂ ਉਹ ਪਵਾਵਾਂਗੇ। ਅਸੀਂ ਸਿੱਖੀ ਦਾ ਦਰਦ ਅੱਗੇ ਤੋਂ ਅੱਗੇ ਪਹੁੰਚਾਵਾਂਗੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਆ ਭਾਈ। ਇੱਥੇ ਬੋਲਣਾ ਕੋਈ ਸੌਖਾ ਨਹੀਂ ਹੈਗਾ, ਬੜਾ ਔਖਾ ਏ, ਪਰ ਮੈਨੂੰ ਇੰਨਾ ਹੀ ਹੈ ਕਿ ਮੇਰੇ ਪੁੱਤ ਨੇ ਨਾ ਬੜੀ ਵੱਡੀ ਬਣਾਈ, ਬੜੀ ਵੱਡੀ ਬਣਾ ਕੇ ਚਲੇ ਗਿਆ। ਉਹ ਹੋਣਹਾਰ ਆ, ਚਿੰਤਾ ਤਾਂ ਕੀ ਕੀਜੀਏ ਜੇ ਅਣਹੋਣੀ ਹੋਏ, ਇਹ ਕੋਈ ਅਣਹੋਣੀ ਨਹੀਂ ਹੋਈ ਭਾਈ, ਇਹਦਾ ਖੇਲ ਵਾਪਰ ਗਿਆ। ਤੇ ਤੇ ਤੁਸੀਂ ਮੇਰੇ ਕੋਲ ਲਿਖਾ ਲਓ, ਮੇਰੇ ਕੋਲ ਲਿਖਾ ਲਓ, ਮੈਂ ਉੱਥੇ ਬਾਹਰ ਹੋਊਂਗਾ ਬਾਈ। ਸੰਗਤ ਜੀ, ਆ ਇੰਨੀਆਂ ਕੁ ਸੰਗਤਾਂ ਨੇ ਇਹਦਾ ਗਰੀਬ ਦਾ ਜਿਹੜਾ ਕਾਰਜ ਆ ਗੁਰੂ ਦੇ ਸਿੱਖ ਦਾ ਬਣਾ ਦੇਣਾ ਹੈ। ਆ ਰਾਏ ਪਿੰਡ ਤੋਂ ਸੰਗਤਾਂ ਪਹੁੰਚੀਆਂ, ਬਾਬਾ ਜੀ ਬਲਵੀਰ ਸਿੰਘ ਬਰਾਮਪੁਰ ਤੋਂ ਸੰਗਤਾਂ ਪਹੁੰਚੀਆਂ, ਸਾਡੇ ਜਗਜੀਤ ਨਗਰ ਤੋਂ ਸੰਗਤਾਂ ਪਹੁੰਚੀਆਂ, ਸੰਗਤਾਂ ਅੱਲਾਪੁਰ ਤੋਂ ਪਹੁੰਚੀਆਂ, ਪ੍ਰੀਤਮ ਸਿੰਘ ਜੀ ਧੁੰਦੇ ਵਾਲੇ ਪਹੁੰਚੇ। ਕੋਈ ਅੰਤ ਨਹੀਂ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਤੇ ਤੇਜਿੰਦਰ ਸਿੰਘ ਜੀ ਅੱਲਾਪੁਰ ਤੋਂ ਵੀਹ ਥੈਲੇ ਸੀਮੈਂਟ ਦੇ ਭਾਈ ਦਿੱਤੇ ਜਾ ਰਹੇ ਬੱਚੇ ਨੇ, ਤੇ ਅਸੀਂ ਬਾਹਰ ਖੜਾਂਗੇ। ਬਹੁਤ ਹੀ ਪਿਆਰ ਵਾਲੇ ਤਰਸੇਮ ਸਿੰਘ ਜੀ ਜੋ ਬਠਿੰਡੇ ਤੇ, ਕੋਈ ਨੇੜੇ ਨਹੀਂ ਬਠਿੰਡਾ, ਪਰ ਜਿੱਥੇ ਪ੍ਰੇਮ ਹੋਵੇ ਨਾ ਉੱਥੇ ਕੱਚਿਆਂ ਘੜਿਆਂ ਤੇ ਵੀ ਤਰ ਦਿੰਦੇ ਨੇ। ਸੋ ਹੁਣ ਗੁਰੂ ਮਹਾਰਾਜ ਜੀ ਦੀ ਸੇਵਾ ਹੋਊਗੀ, ਫਿਰ ਅਰਦਾਸ ਮਹਾਰਾਜ ਜੀ ਨਿੱਜੀ ਸਥਾਨ ਨੂੰ ਜਾਣਗੇ। ਆਪ ਸੰਗਤਾਂ ਨੇ ਬਾਹਰ ਵੀ ਲੰਗਰ ਚੱਲ ਰਿਹਾ ਏ, ਇੱਥੇ ਵੀ ਪੰਗਤਾਂ ਬਣਾ ਲੈਣੀਆਂ। ਲੰਗਰ ਛਕੇ ਤੋਂ ਬਗੈਰ ਭਾਈ ਕੋਈ ਨਾ ਜਾਵੇ। ਜਿਹੜੀਆਂ ਸੇਵਾਵਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਡੀ ਝੋਲੀ ਪਾਈਆਂ, ਮੇਰੀ ਅਰਦਾਸ ਆ ਆਖਰੀ ਸਵਾਸਾਂ ਤੱਕ ਮੈਂ ਗੁਰੂ ਦੀ ਸੇਵਾ ਦੇ ਵਿੱਚ ਸੇਵਾ ਕਰਦਾ ਰਵਾਂ। ਤੁਸੀਂ ਵੀ ਇਹੀ ਅਰਦਾਸ ਕਰਨੀ ਆ। ਸਪੈਸ਼ਲ ਸੇਵਾ ਸਾਨੂੰ ਲੱਗੀ ਹੋਈ ਆ ਪਟਨਾ ਸਾਹਿਬ ਕਣਕ ਭੇਜਣ ਦੀ। ਮੈਂ ਤਾਂ ਹੁਣ ਯੂਪੀ ਵਿੱਚ ਜਾਣਾ ਸੀ, ਪਰ ਰੰਗ ਕੁਝ ਹੋਰ ਹੋ ਗਿਆ। ਤੁਹਾਨੂੰ ਵੀ ਸੰਗਤਾਂ ਨੂੰ ਬੇਨਤੀ ਹੈ, ਜਿਹੜੀ ਸੰਗਤਾਂ ਭਾਵੇਂ ਮੁੱਲੇ ਖਰੀਦ ਲਿਓ, ਕਿੰਨਾ ਕੁ ਹਜ਼ਾਰ ਬਾਰਾਂ ਸੌ ਰੁਪਏ ਦਾ ਇੱਕ ਥੈਲਾ ਆਂਦਾ, ਉਹਦੇ ਉੱਤੇ ਲਿਖ ਕੇ ਪਟਨਾ ਸਾਹਿਬ ਮਨਪ੍ਰੀਤ ਦੀ ਆਚ ਇੱਥੇ ਭੇਜਿਓ, ਤਾਂ ਕਿ ਅਸੀਂ ਵੱਡਾ ਟਰਾਲਾ ਕਣਕ ਦਾ ਭਾਈ ਗੁਰਪ੍ਰੀਤ ਸਿੰਘ ਜੀ ਪਸੇੜੀ ਜੱਟਾਂ ਵਾਲੇ ਜੋ ਸਾਡੇ ਅੰਨ ਸੇਵਕ ਨੇ, ਉਹ ਟਰਾਲਾ ਭਰ ਕੇ ਭੇਜੀਏ। ਸੋ ਮਹਾਰਾਜ ਦੀ ਸੇਵਾ ਹੋ ਰਹੀ ਆ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਆ ਭਾਈ। ਹੈ ਬੜਾ ਔਖਾ ਇਹ ਯਾਦਾਂ ਬਾਅਦ ਚ ਆਉਣੀਆਂ। ਹੁਣ ਤੱਕ ਤਾਂ ਸੰਗਤਾਂ ਦੇ ਹੜੇ ਆਉਂਦੇ ਰਹੇ, ਪਰ ਕਿਆ ਕਰੀਏ, ਰੋਜ਼ ਪੰਜ ਸੱਤ ਉਹ ਆਉਂਦੇ, ਕਹਿੰਦੇ ਮੇਰੇ ਦੋ ਤੁਰ ਗਏ, ਕੋਈ ਕਹਿੰਦੀ ਮੇਰੀ ਨੂੰਹ ਵੀ ਤੁਰ ਗਈ ਹੈ, ਮੈਂ ਪੋਤਿਆਂ ਨੂੰ ਪਾਲਦੀ ਆ। ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਦੁਖੀ ਆ। ਪਰ ਮੈਂ ਤਾਂ ਇਹੀ ਗੱਲ ਕਹੂੰਗਾ ਆਖਰੀ ਤੁਹਾਨੂੰ, ਤੁਸੀਂ ਆਏ ਆ ਸੰਸਾਰ 'ਚ ਮਨਪ੍ਰੀਤ ਵਾਂਗੂ ਕੁਛ ਕਮਾ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਵੱਲੋਂ ਸ਼ੋਕ ਸੰਦੇਸ਼ ਸਤਲੁਜ ਪ੍ਰੈਸ ਕਲੱਬ ਸਮੂਹ ਰਜਿਸਟਰ ਉਹਨਾਂ ਵੱਲੋਂ ਭੇਜਿਆ ਗਿਆ। ਪਰਿਵਾਰ ਪ੍ਰਵਾਨ ਕਰੇ, ਮਹਾਂਪੁਰਸ਼ ਪ੍ਰਵਾਨ ਕਰਨ। ਗਿਆਨੀ ਦਿੱਤ ਸਿੰਘ ਪ੍ਰਤੀਨਿਧ ਖਾਲਸਾ ਦੀਵਾਨ, ਜਿਸ ਦਾ ਦਾਸ ਮੁੱਖ ਸੇਵਾਦਾਰ ਹੈ, ਉਹਦੇ ਵੱਲੋਂ ਵੀ ਇਹ ਸ਼ੋਕ ਸੰਦੇਸ਼ ਆਇਆ। ਸਤਿਕਾਰਯੋਗ ਹਰਪਾਲ ਸਿੰਘ ਜੀ ਚਾਹਲ ਤੇ ਭਗਤ ਸਿੰਘ ਜੀ, ਸਵਰਨ ਸਿੰਘ ਜੀ, ਗੁਰਨਾਮ ਸਿੰਘ ਜੀ ਬਿਜਲੀ, ਇਹਨਾਂ ਸਾਰਿਆਂ ਵੱਲੋਂ, ਦਾਸ ਵੱਲੋਂ ਇਹ ਸ਼ੋਕ ਸੰਦੇਸ਼ ਆਇਆ। ਸਤਿਗੁਰ ਸਤਿਕਾਰਯੋਗ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਦਾ ਜਿਹੜਾ ਦਿਨ ਹੈ ਨਾ ਭੁੱਲਣ ਵਾਲਾ ਦਿਨ ਹੈ, ਕਿਉਂਕਿ ਅੱਜ ਇੱਕ ਵਿਅਕਤੀ ਜਿਹੜਾ ਕਿ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਨੇ, ਮਨਪ੍ਰੀਤ ਸਿੰਘ, ਬਾਬਾ ਗੁਰਚਰਨ ਸਿੰਘ ਲੰਗਰਾਂ ਵਾਲੇ ਦੇ ਜਿਹੜੇ ਸੁਪੁੱਤਰ ਸੀ, ਅੱਜ ਉਹਨਾਂ ਦੇ ਜਿਹੜੇ ਪਾਠ ਦੇ ਭੋਗ ਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਪਰ ਲੇਕਿਨ ਬਾਬਾ ਜੀ ਲੰਗਰਾਂ ਵਾਲੇ, ਜਿਨ੍ਹਾਂ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਨਾਮ ਲੰਗਰਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਤੇ ਭਾਈ ਮਨਪ੍ਰੀਤ ਸਿੰਘ ਜਿਹੜਾ ਕਿ ਇਸ ਦੁਨੀਆ ਦੇ ਵਿੱਚੋਂ ਵਕਤ ਤੋਂ ਪਹਿਲਾਂ ਚਲਾ ਗਿਆ ਹੈ, ਉਸ ਦੇ ਨੂੰ ਜਿਹੜਾ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਬਹੁਤ ਸਾਰੇ ਜਿਹੜੇ ਮਹਾਂਪੁਰਸ਼ ਅੱਜ ਦੁਲਚੀ ਮਾਜਰਾ ਵਿਖੇ ਪਹੁੰਚੇ ਸਨ। ਤੇ ਬਾਬਾ ਗੁਰਚਰਨ ਸਿੰਘ ਲੰਗਰਾਂ ਵਾਲੇ ਧੰਨ ਹੈ, ਜਿਨ੍ਹਾਂ ਨੇ ਵਿਚਾਰਿਆਂ ਨੇ ਇਹ ਐਡਾ ਵੱਡਾ ਦੁੱਖ ਜਿਹੜਾ ਆਪਣਾ ਸਿਹਾ ਤੇ ਨਾਲ ਅੱਜ ਇਸ ਦੁੱਖ ਦੇ ਦਿਨ ਇੱਕ ਵਿਸ਼ੇਸ਼ ਤੌਰ ਤੇ ਜਿਹੜਾ ਖੂਨਦਾਨ ਦਾ ਕੈਂਪ ਕੀਤਾ ਲਗਾਇਆ ਹੋਇਆ ਜੀ। ਬਿਲਕੁਲ ਬਹੁਤ ਸਾਰੀ ਸੰਗਤਾਂ ਵੱਲੋਂ ਖੂਨਦਾਨ ਜਿਹੜਾ ਕੀਤਾ ਗਿਆ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਤੇ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਤਾਂ ਚਲੋ ਕਿਆ ਸੀ ਕਿਆ ਬਣ ਗਿਆ?
ਬਿਲਕੁਲ ਜੀ, ਬਾਬਾ ਗੁਰਚਰਨ ਸਿੰਘ ਜੀ ਲੰਗਰਾਂ ਵਾਲੇ ਬਹੁਤ ਉਹਨਾਂ ਦੀ ਸਮਾਜ ਨੂੰ ਦੇਣ ਹੈ। ਕਿਸਾਨੀ ਸੰਘਰਸ਼ ਵਿੱਚ ਬਹੁਤ ਵੱਡੀ ਉਹਨਾਂ ਵੱਲੋਂ ਸੇਵਾ ਕੀਤੀ ਗਈ। ਹੁਣ ਵੀ ਪਟਨਾ ਸਾਹਿਬ, ਹਜੂਰ ਸਾਹਿਬ ਅਤੇ ਇੱਥੇ ਪੰਜਾਬ ਦੇ ਜਿੱਥੇ ਵੀ ਲੋੜ ਪੈਂਦੀ ਉੱਥੇ ਲੰਗਰ ਲੈ ਕੇ ਹਾਜ਼ਰ ਹੁੰਦੇ ਨੇ ਤੇ ਆਸ਼ਰਮ ਵੀ ਲੋੜਵੰਦ ਬਜ਼ੁਰਗਾਂ ਦੇ ਲਈ ਚਲਾ ਰਹੇ ਨੇ। ਪਿਛਲੇ ਦਿਨੀ ਉਹਨਾਂ ਦੇ ਛੋਟੇ ਬੇਟੇ ਮਨਪ੍ਰੀਤ ਸਿੰਘ, ਜੋ ਉਹਨਾਂ ਦਾ ਕਾਰਜ ਸੇਵਾ ਸੰਭਾਲ ਅੱਗੇ ਹੋ ਕੇ ਕਰਦੇ ਸੀ, ਪਰ ਪ੍ਰਮਾਤਮਾ ਨੂੰ ਜੋ ਮਨਜ਼ੂਰ।